ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਐਚ ਐਫ ਗਾਂ ਚੰਗਾ ਦੁੱਧ ਦੇਣ ਵਾਲੀ ਤੇ ਦੂਜੇ ਨੰਬਰ ਤੇ ਜਿਹਦੀ ਅੱਜ ਕੱਲ੍ਹ ਟ੍ਰੈਂਡਿੰਗ 'ਚ ਡਿਮਾਂਡ ਚੱਲਦੀ ਹੈ, ਬੂਰੀ ਕੱਟੀ। ਚਾਰ ਥਣ ਨੇ ਦੋਸਤੋ ਬੂਰੀ ਕੱਟੀ ਤੇ ਛੋਟੀ ਉਮਰ ਹੈਗੀ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਪਹਿਲਾਂ ਤਾਂ ਜੱਗਾ ਸਿੰਘ ਹੈ ਜੀ ਨਾਮ ਦਾ, ਪਿੰਡ ਧੌਲਾ।
ਨਾਮ ਜੱਗਾ ਸਿੰਘ, ਪਿੰਡ ਧੌਲਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਨੜਿਨਵੇਂ ਇੱਕ ਪੰਤਾਲੀ ਇਕਾਹਠ ਸੱਤ ਸੌ ਛੱਤੀ।
ਨੜਿਨਵੇਂ ਇੱਕ ਸੌ ਪੰਤਾਲੀ ਇਕਾਹਠ ਸੱਤ ਸੌ ਛੱਤੀ। ਜਿਹੜੀ ਵੀਰੇ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਬਹਿੜ ਦੇਖੀ ਜਾਂਦੇ ਹੈਗੇ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਤੀਜਾ ਸੂਆ।
ਤੀਜਾ ਸੂਆ ਸੂ ਰਹੀ ਹੈ ਤੇ ਦੁੱਧ ਕਿੰਨਾ ਦਿੱਤਾ ਦੂਜੇ ਸੂਏ?
ਸਤਾਈ ਅਠਾਈ ਕਿੱਲੋ।
ਦੂਜੇ ਸੂਏ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਤੇ ਸੂਣ ਦਾ ਕਿੰਨਾ ਸਮਾਂ ਬਾਕੀ ਹੈ?
ਬਸ ਇੱਕ ਹੁਣ ਤਾਂ ਦੋ ਚਾਰ ਦਿਨ ਹੀ ਲਊ।
ਦੋ ਚਾਰ ਦਿਨ ਹੀ ਲਊਗੀ। ਤੇ ਆਪਾਂ ਖਰੀਦੀ ਹੈ ਵੀਰੇ?
ਹਾਂ, ਖਰੀਦੀ।
ਦੋਸਤੋ, ਵੀਰ ਕਹਿੰਦਾ ਵੀ ਆਪਾਂ ਖਰੀਦੀ ਆ, ਕੋਈ ਝੂਠ ਪਾਣ ਨਹੀਂ ਮਾਰਨਾ। ਦੂਜੇ ਸੂਏ ਸਤਾਈ ਅਠਾਈ ਕਿਲੋ ਦੁੱਧ ਦਿੱਤਾ, ਫੁੱਲ ਵੱਡਾ ਕੱਦ ਕਾਠ ਆ, ਕਿਸੇ ਪਾਸੇ ਮੁੱਚਦੀ ਨਹੀਂ, ਲਿੱਸੀ ਨਹੀਂ ਹੈਗੀ, ਬਿਲਕੁਲ ਐਨ ਚਾਪੜ ਵਰਗੀ ਬੈਠ ਬੈੜ ਆ ਦੋਸਤੋ। ਧੁੱਪੇ ਬੰਨੀ ਖੜੀ ਹੈ, ਕੋਈ ਗਰਮੀ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਆਪਣੇ ਵਾਤਾਵਰਨ ਹੀ ਇਹੋ ਜਿਹਾ ਵੀ ਗਰਮੀ ਜਿਹੜੀ ਐਚ ਐਫ ਵੈੜ ਆ ਬਹੁਤ ਘੱਟ ਬਣਦੀ ਆ। ਹਵਾਨਾ ਹਵੂਨਾ ਤੁਸੀਂ ਨੇੜੇ ਤੋਂ ਚੈੱਕ ਕਰ ਲਓ ਵੀਰੇ, ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਜੱਗੇ ਨਾਲ ਜ਼ਰੂਰ ਕੰਟੈਕਟ ਕਰ ਲਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਤੋਰੇ ਤਾਰੇ ਦੀ ਹੈਗੀ ਹੈ ਬੈੜ ਬਿਲਕੁਲ ਐਨ ਸਾਫ਼, ਰੇਲ ਗੱਡੀ ਦੇ ਡੱਬੇ ਜਿਹੜੀ ਦੋਸਤੋ ਬਹਿੜ ਹੈ। ਜੋ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ, ਤੀਹ ਕਿਲੋ ਦੁੱਧ ਬੜੇ ਆਰਾਮ ਦੇ ਨਾਲ ਵੈੜ ਨੇ ਦੇ ਦੇਣਾ, ਕਿਉਂਕਿ ਮੁੱਚਦੀ ਕਿਸੇ ਪਾਸੋਂ ਹੈ ਨਹੀਂ। ਤੋਰੇ ਤਾਰੇ ਦੀ ਵੀ ਬੈੜ ਬਿਲਕੁਲ ਐਨ ਸਾਫ਼ ਆ ਜੈਨੂਅਨ ਤੇ ਚੰਗਾ ਵੱਡਾ ਕੱਦ ਕਾਠ ਹੈਗਾ। ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦੇਣਾ ਦੋਸਤੋ, ਛੋਟੀ ਮੰਨ ਕੇ ਆਇਓ ਨਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਜੱਗੇ ਨਾਲ ਜ਼ਰੂਰ ਕੰਟੈਕਟ ਕਰ ਲਓ, ਰੇਟ ਕਰਾਵਾਂਗੇ ਆਪਾਂ ਵੀਡੀਓ ਦੇ ਵਿੱਚ ਹੀ। ਤੇ ਵੀਰੇ ਜੱਗੇ, ਲੈਣ ਦੇਣ ਵਾਲਾ ਰੇਟ ਕੀ ਹੋਊਗਾ ਰਜਸ?
ਲੈਣ ਦੇਣ ਜਮਾ ਇੱਕ ਪੰਜ ਹੈ ਜੀ ਇਹਦਾ ਸਹੀ।
ਲੱਖ ਦੇ ਘਰਾਂ 'ਚ ਹੋ ਜੂਗੀ?
ਹਾਂ, ਮਾਨਦਾਨ ਕਰਦੇ ਹਾਂ ਹੋਰ।
ਦੋਸਤੋ, ਇੱਕ ਲੱਖ ਤੇ ਪੰਜ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਨਹੀਂ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ ਦੋਸਤੋ। ਫੁੱਲ ਵੱਡਾ ਕੱਦ ਕਾਠ ਆ ਦੋਸਤੋ। ਜੇ ਇਹੋ ਜਿਹੀ ਬੈੜ ਆਪਾਂ ਮਤਲਬ ਫਾਰਮ ਚੋਂ ਲੈਣਾ ਤਾਂ ਡੂਢ ਲੱਖ ਤੋਂ ਆਪਾਂ ਨੂੰ ਪਲੱਸ ਜਾਣਾ ਪਊਗਾ, ਕਿਉਂਕਿ ਐਦਾਂ ਦੀ ਬੈੜ ਫਾਰਮ ਵਾਲਾ ਵੀਰ ਤੁਹਾਨੂੰ ਆਪ ਨੂੰ ਹੀ ਪਤਾ ਵੀ ਤੀਹ ਕਿਲੋ ਦੁੱਧ ਬੈੜ ਜੇ ਪਾਉਂਦੀ ਹੈ ਤਾਂ ਹਜ਼ਾਰ ਰੁਪਈਆ ਬਿਲਕੁਲ ਐ ਨਾਰਮਲੀ ਬੈੜ ਬਚਾਉਂਦੀ ਹੈਗੀ, ਕਿਉਂਕਿ ਫੁੱਲ ਵੱਡਾ ਕੱਦ ਕਾਠ, ਮੁੱਠੀ ਵਾਲਾ ਨਿਖੜਵਾ ਥਣ ਤੇ ਮਸ਼ੀਨ ਵੀ ਲੱਗ ਸਕਦੀ ਦੋਸਤੋ। ਕੋਈ ਥਣ ਜ਼ਿਆਦਾ ਵੱਡਾ ਵੀ ਨਹੀਂ ਹੈਗਾ, ਬਿਲਕੁਲ ਐਨ ਮਸਟੈਟਸ ਤੋਂ ਰਹਿਤ ਹਵਾਨਾ, ਕੰਪੈਕਟ ਆਰਡਰ, ਮੁੱਠੀ ਵਾਲਾ ਨਿਖੜਵਾ ਥਣ ਤੇ ਚੰਗਾ ਸਾਈਨਿੰਗ ਸਕੋਰ ਆ ਦੋਸਤੋ ਬੈੜ ਦਾ। ਵਾਜਬ ਰੇਟ ਦਾ ਇੱਕ ਲੱਖ ਤੇ ਪੰਜ ਹਜ਼ਾਰ ਚੋਂ ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦੇ ਵੀਰੇ।
ਨੜਿਨਵੇਂ ਇੱਕ ਪੰਤਾਲੀ ਦੀ ਇਕਾਹਠ ਸੱਤ ਸੌ ਸੱਤੀ।
ਨੜਿਨਵੇਂ ਇੱਕ ਸੌ ਪੰਤਾਲੀ ਇਕਾਹਠ ਸੱਤ ਸੌ ਛੱਤੀ। ਆ ਜਾ ਵੀਰੇ। ਤੇ ਦੂਜੇ ਨੰਬਰ ਤੇ ਬੂਰੀ ਕੱਟੀ ਦੇਖੀ ਜਾਂਦੇ, ਇਹ ਬੂਰੀ ਕੱਟੀ ਦੀ ਉਮਰ ਕਿੰਨੀ ਕੁ ਹੈ ਵੀਰੇ?
ਇਹਦੀ ਬਸ ਸਾਲ ਦੇ ਲਵੇ ਲਾਉਣੀ।
ਦੋਸਤੋ, ਵੀਰ ਕਹਿੰਦਾ ਵੀ ਆਪਾਂ ਬੂਰੀ ਕੱਟੀ ਵੀ ਖਰੀਦੀ ਆ, ਸਾਲ ਦੀ ਮੰਨ ਲਓ, ਦਸਾਂ ਮਹੀਨਿਆਂ ਦੀ ਮੰਨ ਲਓ, ਚਾਰ ਹੀ ਥਣ ਨੇ ਦੋਸਤੋ। ਸੀਲ ਸ਼ਾਂਤ ਹੈਗੀ, ਕੋਈ ਛਾਲਾਂ ਮਾਰਦੀ ਨਹੀਂ ਹੈਗੀ, ਮੰਨ ਲਓ ਨਰਮ ਜਿਹਾ ਸੁਭਾਅ ਹੈਗਾ ਕੱਟੀ ਦਾ, ਬਾਕੀ ਪੱਕਾ ਬੂਰਾ ਰੰਗ ਹੈ। ਲੈਣ ਦੇਣ ਵਾਲਾ ਰੇਟ ਇਹਦਾ ਕੀ ਹੈ ਵੀਰੇ ਬੂਰੀ ਕੱਟੀ ਦਾ?
ਇਹ ਵੀਹ ਹਜ਼ਾਰ ਲੈਣ ਦੇਣ।
ਦੋਸਤੋ, ਵੀਹ ਹਜ਼ਾਰ ਰੁਪਿਆ ਲੈਣ ਦੇਣ ਵਾਲਾ ਰੇਟ ਆ ਕੱਟੀ ਦਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਚਾਰ ਹੀ ਥਣ ਨੇ ਦੋਸਤੋ ਕੱਟੀ ਦੇ।